ਕੀ ਨਾਮ ਹੈ ਤੁਹਾਡਾ ਕਾਕਾ ਸਿੰਘਾ ਜੀ ਸਰ ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ ਜਿਹੜਾ ਤੁਸੀਂ ਹਸਪਤਾਲ ਚ ਗਾ ਕਰਦੇ ਵਾਰਦਾਤ ਤੋਂ 8 ਕਿ ਦਿਨ ਪਹਿਲਾਂ ਹੋਈ ਹੈ ਜੀ ਜੋ ਅੱਖਾਂ ਹੀ ਬੋਲ ਬਲਾਈ ਕੋਈ ਕੁੱਟ ਨਹੀਂ ਕੋਈ ਮਾਰ ਨਹੀਂ ਦੂਸਰੇ ਦਿਨ 8 ਵਜੇ ਟਾਈਮ ਆ ਜੀ ਸਾਨੂੰ ਨੇ ਪਤਾ ਵਸ ਘਰੇ ਆ ਕੇ ਸਿੱਟ ਲਈ ਅਸੀਂ ਲੋ ਕਿੰਨੇ ਲੋਕ ਸੀ ਕਿੰਨੇ ਲੋਕ ਸੀ ਜਿਹੜੇ ਕੁੱਟਣ ਮਾਰਨਾ ਇਸ ਤੋਂ ਹੋਰ 10 12 ਲੋਕ ਤੇ ਜੀ ਬਾਕੀ ਉਸਕੇ ਭਾਨ ਜੇ ਭਨੋਈਆ 3-4 ਗਣੇ ਹੋ ਤੇ ਮਤਲ ਹੈ ਚਾਰ ਜਣੇ ਬਹਾਮਲਾ ਕਰੇ ਚਾਰ ਜਣੇ ਘਰੇ ਦੇ ਚਾਰ ਜਣੇ ਬਾ ਹਮਰੋ ਆ ਜੀ ਚਾਰ ਚਾਰ ਜਣੇ ਇੱਕ ਘੋਣੇ ਆ ਜੀ ਤਿੰਨ ਭਾਂਜੇ ਮਤਲਬ ਕਿ ਬਾਕੀ ਭਤੀਜੇ ਜੀ ਇਸ ਤੇ ਹਮਲਾ ਕਰਾ ਥੋੜਾ ਫੈਮਿਲੀ ਦੇ ਉੱਪਰ ਕਿਹੜਾ ਜੱਟ ਫੈਮਿਲੀ ਮੈਂਬਰ ਪਹਿਲਾਂ ਪਰਜਾਈ ਪਕਰ ਹੈ ਜੀ ਹਮਰਾ ਘਰ ਤੇ ਪੌੜੀ ਤੇ ਤਾਰੀ ਆਉ ਪੌੜੀ ਤਾਰ ਕੋ ਉਸ ਦੀ ਲੱਤ ਤੋੜੀ ਆ ਕੁੱਟ ਮਾਰ ਕਰੀ ਆ ਵਾਲੀ ਕੱਢੀ ਸੀ ਲਾਲੋ ਜਨਾਨੀ ਦੇ ਦੋ ਜੀ ਹੈ ਬਾਕੀ ਮੈਂ ਬੱਗੇ ਰੋਲਾ ਸੁਣ ਕੇ ਫਿਰ ਮੈਂ ਢਾ ਗਿਆ ਮੇਰੇ ਸਿਰ ਤਿੰਨੇ ਸੱਤਾਂ ਮਜੂਰ ਨੇ ਸਿਰ ਤੇ ਦੇਖੋ ਜੀ ਤਾਂਕੇ ਲੱਗੇ ਆ ਹੈ ਕੋਈ ਐਫਆਰ ਬਰਤਾਲ ਦਿੱਤੀ ਪੁੱਛੋ ਬਤਰਕਾ ਦੇਈ ਸੀ ਉਹ ਰਿਆਇਤੀ ਬਿਆਨ ਲੈਣ ਕੋਈ ਸੁਣਾਈ ਨਹੀਂ ਹੋ ਰਹੀ ਸਾਡੀ ਸਾਡਾ ਵਾਕਿਆ ਕਦ ਦਾ ਹੈ 30 ਕੁਵਲਾ ਨੂੰ ਇਹ 8 ਵਜੇ ਦਾ ਟਾਈਮ ਆ ਜੀ ਕਿੰਨੇ ਟੈਂਪਰਾਂ ਨਹੀਂ ਕਰਦੇ ਜੀ ਕਿਤਨੇ ਦਿਨ ਹੋ ਗਏ 91 ਇਹ ਮਹੀਨਾ ਹੋ ਗਿਆ ਜੀ ਪੂਰਾ ਤੇ ਪੁੱਛਾਈ ਸੀ ਤੇ ਬਿਆਨ ਬਿਆਨ ਲੈਣਾਈ ਸੀ ਬਿਆਨ ਸਾਰੇ ਹਾਂ ਜੀ ਤੇ ਮਾਲਰ ਕਟਾਈ ਆ ਉਹ ਤਾਂ ਕੱਟ ਗਈ ਜੀ ਹਾਂ ਜੀ ਚਾਰਾਂ ਦੀ ਕਟਾਈ ਚਾਰਾਂ ਹੀ ਕਟਾਈ ਆ ਜੀ ਤੇ ਇਨਸਾਫ ਨਹੀਂ ਮਿਲਿਆ ਕੋਈ ਇਨਸਾਫ ਨਹੀਂ ਮਿਲਿਆ ਜਿਹੜੇ ਥਾਣੇ ਦਾ ਮਾਮਲਾ ਹੈ ਸਨੌਰ ਜੀ ਸਨੋ ਸਨੋ ਥਾਣੇ ਦਾ ਮਾਮਲਾ ਜੀ ਪਿੰਡ ਕਿਹੜਾ ਹੈ ਤੁਹਾਡਾ ਪਿੰਡ ਬੱਲਾ ਜੀ ਬੱਲਾ ਕੋਈ ਸੁਣਵਾਈ ਨਹੀਂ ਹੋਈ ਕੋਈ ਸੁਣਾਈ ਨਹੀਂ ਹੋ ਰਹੀ ਪੰਚ ਨਾਲ ਗੱਲ ਕੀਤੀ ਜਾਂ ਪੰਚ ਨਾਲ ਗੱਲ ਕੀਤੀ ਪੰਚ ਦਵਾ ਦਿਆ ਜੁਰਾ ਤੇ ਪੰਚ ਆਵਾ ਫੈਸਲਾ ਕਰ ਲਓ ਨਹੀਂ ਕਰ ਲਓ ਜੇ ਨਹੀਂ ਅਸੀਂ ਫੈਸਲਾ ਕਿਵੇਂ ਕਰ ਲਈਏ ਪੀਣਾ ਕੋਈ ਪ੍ਰੈਸ਼ਰ ਪਾ ਰਹੇ ਹੋ ਪ੍ਰੈਸ਼ਰ ਪੂਰਾ ਪਾ ਰਹੇ ਜੀ ਹੈ ਨਾ ਜਿਹੜੇ ਜਿਹੜੇ ਬੰਦੇ ਕੁੱਟ ਮਾਰ ਕੇ ਤੇ ਉਹ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਆ ਉਹ ਉਹ ਉਹਨਾਂ ਦੀ ਪਾਰਟੀ ਨਾਲ ਆ ਜੀ ਆਵਾਦ ਦੀ ਪਾਰਟੀ ਨਾਲ ਹਾਂ ਜੀ ਹਾਂ ਅੱਛਾ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਸਾਨੂੰ ਤਾਂ ਸਾਫ਼ ਨਹੀਂ ਦਾ ਜੀ ਪੂਰਾ ਹੈ ਨਾ ਮਹੀਨਾ ਵੀ ਨਾ ਹੋ ਗਿਆ ਜੀ ਨਾ ਹਾਂ ਦਰਸ਼ਣਜੀਤ ਪਰਿਵਾਰ ਇਤੇ ਗੋਹਾਰ ਲਗਾ ਰਹਾ ਹੈ ਮਹੀਨਾ ਹੋ ਗਿਆ ਇਤੇ ਐਡ ਵੀ ਟੱਗੇ ਆ ਇਨਸਾਫ ਨਹੀਂ ਮਿਲ ਰਹਾ ਬੋਲ ਕੇ ਕਹਿ ਰਿਹਾ ਕਿਦਾਂ ਦੇਖਦੇ ਹੋ ਤੇ ਕੀ ਆ ਤੁਸੀਂ ਵੀ ਮਿਲਣ ਆਇਓ ਕਿਦਾਂ ਦੇਖਦੇ ਹੋ ਸਰ ਮੈਂ ਇਸ ਤੋਂ ਪਹਿਲਾ ਹਫਤਾ ਤੱਕ ਪਹਿਲਾਂ ਐਸ ਐਚਓ ਸਾਹਿਬ ਸਨੌ ਥਾਣਾ ਗਿਆ ਸੀਗਾ ਉੱਥੇ ਬੇਨਤੀ ਵੀ ਕਰੀ ਆ ਕਿ ਘਰ ਵੜ ਕੇ ਹਮਲਾ ਹੋਇਆ ਫੌਜਦਾਰੀ ਦਾ ਪਰਚਾ ਦਰਜ ਹੋਣਾ ਚਾਹੀਦਾ ਪਰ ਅਵਾਸ਼ ਨਹੀਂ ਹੁੰਦਾ ਪ੍ਰਸ਼ਾਸਨ ਕੋਲੇ ਤਾਂ ਬਸ ਸਲਾਹਾਂ ਹੁੰਦੀਆਂ ਨੇ ਜਾ ਪ੍ਰੋਸਾ ਹੁੰਦਾ ਪ੍ਰੋਸੇ ਤੇ ਦੇਖਦੇ ਦੇਖਦੇ ਦੇਖ ਲਓ ਵੀ 5 ਤਰੀਕ ਦੀ ਲੜਾਈ ਆ 6 ਨੂੰ ਐਡਮਿਟ ਹੋਇਆ ਪਰਿਵਾਰ ਤੇ ਬੀਬੀ ਜਸਵੀਰ ਕੌਰ ਦੇ ਹੁਣ ਅਸੀਂ ਪਤਾ ਵੀ ਲਿਆ ਕਿ ਪਰਿਵਾਰ ਦਾ ਕਿਉਂਕਿ ਲਗਾਤਾਰ ਅਸੀਂ ਮੇਰੇ ਨਾਲ ਫਰੰਟ ਦੇ ਨਰੇਗਾ ਫਰੰਟ ਦੇ ਪੰਜਾਬ ਦੇ ਪ੍ਰਧਾਨ ਜੈਪ ਸਿੰਘ ਜੀ ਬਠੋਈ ਸਾਹਿਬ ਖੜੇ ਨੇ ਅਸੀਂ ਸਾਰੇ ਜਿਹੜਾ ਲਗਾਤਾਰ ਬਠੋਈ ਵਾਲੇ ਮਸਲੇ 'ਚ ਬਿਜੀ ਸੀਗੇ ਐਸਐਚਓ ਨੂੰ ਵੀ ਬੇਨਤੀ ਕਰ ਲਈ ਪਰ ਹੁਣ ਬੇਨਤੀਆਂ ਬਹੁਤ ਕਰ ਲਈਆਂ ਔਰ ਮੈਂ ਸਟਿੱਕਲੀ ਪ੍ਰਸ਼ਾਸਨ ਨੂੰ ਪਟਿਆਲਾ ਨੂੰ ਕਹਿਣ ਲੱਗੇ ਆ ਕਿ ਜਿਆਦਾ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਬਣਦੇ ਤਸਵੀਰ ਕੌਰ ਦੇ ਜੋ ਬਿਆਨ ਨੇ ਅੰਦਰ ਵੜ ਕੇ ਕੁੱਟਮਾਰ ਹੋਈ ਇੱਕ ਲੇਡੀਜ਼ ਨਾਲ ਇੱਕ ਬਜ਼ੁਰਗ ਔਰਤ ਨੂੰ ਸਰਿਆਂ ਵਿੱਚ ਗੁੰਡਾਗਰਦੀ ਕਰੀਆ ਬਾਹਰੋਂ ਬੰਦੇ ਬੁਲਾ ਕੇ ਘਰ ਦੇ ਵਿੱਚ ਤੋੜਪੰਨ ਕਰੀਆ ਔਰ ਫੌਜਦਾਰੀ ਦਾ ਪਰਚਾ ਬਣਦਾ ਆਈਓ ਆ ਜਿਹੜਾ ਉਹਦੇ ਕੁਝ ਗੱਲਾਂ ਬਾਤਾਂ ਹੋ ਰਹੀ ਨੇ ਹਵਾ 'ਚ ਗੱਲਾਂ ਨੇ ਚਕਾ ਦਿਓ ਜੀ ਫੜਾ ਦਿਓ ਪੁਲਿਸ ਕੀ ਕਰਦੀ ਐ ਪਟਿਆਲੇ ਦੀ ਇਹ ਕੱਲਾ ਇੱਕ ਬੱਲਾਪਿੰਡ ਦਾ ਮਸਲਾ ਨਹੀਂ ਐਦਾਂ ਹੀ ਪਹਿਲਾਂ ਪਾਰਸੋਂ ਹੋ ਕੇਟਾ ਜਿੰਦਰਪੁਰ ਔਰ ਮੈਂ ਮੰਨ ਜੂਗਾ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜਿਹੜੀ ਗਰੀਬ ਲੋਕਾਂ ਨਾਲ ਧੱਕੇਸ਼ਾਹੀਆਂ ਗੁੰਡਾਗਰਦੀ ਵੱਧਦੀ ਜਰੀਏ ਪਟਿਆਲੇ ਦੇ ਵਿੱਚ ਖਾਸ ਕਰਕੇ ਇਦੇ ਦੇ ਨੱਥ ਪਾਈ ਜਾਵੇ ਬਾਹਰੋਂ ਆ ਕੇ ਚਾਰ ਮੁੰਡੇ ਆਉਂਦੇ ਨੇ 5 10 ਇਕੱਠੇ ਕਰਦੇ ਨੇ ਕਰਕੇ ਘਰਾਂ ਦੇ ਵਿੱਚ ਹਮਲਾ ਕਰ ਦਿੰਦੇ ਨੇ ਔਰ ਉਹ ਪਰਿਵਾਰ ਦਾ ਇਹ ਮੁੰਡੇ ਦੇ ਵੀ ਸੱਟ ਮਾਰੀ ਐ ਇੱਕ ਮੁੰਡਾ ਹੋਰ ਆ ਉਹਦੇ ਸੱਟ ਮਾਰੀ ਐ ਕੁੱਟ ਕੇ ਪਰਿਵਾਰ ਐਡਮਿਟ ਕੀਤਾ ਪੂਰਾ ਮਹੀਨਾ ਹੋ ਗਿਆ ਅੱਜ ਕੋਈ ਸੁਣਵਾਈ ਨਹੀਂ ਕੋਈ ਟ੍ਰੀਟਮੈਂਟ ਤੇ ਕੋਈ ਪੰਚਾਇਤ ਨੇ ਨਹੀਂ ਆ ਕੇ ਪੁੱਛਿਆ ਇਹਨਾਂ ਨੂੰ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਜੇਕਰ 5 ਦਿਨਾਂ ਦੇ ਵਿੱਚ ਵਿੱਚ ਕਾਰਵਾਈ ਹੋ ਗਈ ਠੀਕ ਹੈ ਨਹੀਂ ਅਸੀਂ ਜਿਹੜਾ ਸਨੌਰ ਥਾਣਾ ਐ ਉਹਦੇ ਦਰਦੇ ਮੂਰੇ ਬੰਦ ਕਰਕੇ ਧਰਨਾ ਲਗਾਵਾਂਗੇ ਔਰ ਆਪਣੀ ਪਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵੱਲੋਂ ਬੈਠਾਂਗੇ ਅਸੀਂ ਨਾਲ ਪਰਿਵਾਰ ਸਰਦਾਰਾਂ ਨੂੰ ਕਿੱਦਾਂ ਦੇਖਦੇ ਹੋ ਇੱਕ ਤਰ ਤੋ ਹੁੱਕੇ ਕਹਿੰਦੇ ਆ ਕਿ ਬੇਟੀ ਬਚਾਓ ਬੇਟੀ ਪੜਾਓ ਇੱਕ ਤਰ ਤੇ ਕਹਿੰਦੇ ਬਜ਼ੁਰਗਾਂ ਦਾ ਸਤਿਕਾਰ ਕਰੋ ਇੱਕੋ ਮਹਿਲਾ ਨਾਲ ਇਦਨੀ ਦਰਦਗੀ ਹੋਈ ਵੀ ਹੈ ਕੋਈ ਸਰਕਾਰਾਂ ਸਰਕਾਰਾਂ ਤਾਂ ਯੂ ਟਰਨ ਸਰਕਾਰਾਂ ਨੇ ਸਰਕਾਰਾਂ ਦੇ ਤਾਂ ਇਕੱਲੇ ਕਮੇਡੀ ਹੈ ਜਿੰਨੀ ਮਰਜ਼ੀ ਭੰਡਾਂ ਦੀ ਸਰਕਾਰ ਹੈ ਇਹ ਸਰਕਾਰ ਤੇ ਤਾਂ ਸਾਨੂੰ 1% ਵੀ ਸਾਨੂੰ ਉਮੀਦ ਨਹੀਂ ਤੁਸੀਂ ਦੇਖ ਹੀ ਰਹੇ ਹੋ ਜੋ ਕਾਨੂੰਨ ਵਿਵਸਥਾ ਪੰਜਾਬ ਦੀ ਹੋ ਰਹੀ ਹੈ ਔਰ ਖਾਸ ਕਰਕੇ ਮੈਨੂੰ ਹਰ ਕਮਾਲ ਦੀ ਗੱਲ ਹੈ ਪਾਤੜਾ ਦੇ ਵਿੱਚ ਨਿਹਾਲਗੜ੍ਹ ਪਿੰਡ ਦੇ ਵਿੱਚ ਗਰੀਬ ਨਾਲ ਕਿਵੇਂ ਉਹ ਜ਼ਹਿਰ ਖਾ ਕੇ ਮਰੇ ਨੇ ਇਸਤਰੀ ਰਾਤ ਸਾਡੇ ਉੱਥੇ ਆਫਿਸ ਬਣਿਆ ਹੋਇਆ ਪਾਤੜਾ ਬ੍ਰਾਂਚ ਉਹਦੇ ਤੇ ਹਮਲਾ ਹੋਇਆ ਇਸਤਰੀ ਬੱਲਾ ਪਿੰਡ ਹੈ ਆ ਹੁਣ ਭਾਰਤ ਤੋਂ ਜਿੰਦਲਪੁਰ ਦੇ ਵਿੱਚ ਇੱਕ ਗਰੀਬ ਨਾਲ ਧੱਕਾ ਹੋਇਆ ਔਰ ਸਰਕਾਰ ਦੀ ਮੈਂ ਤੁਹਾਨੂੰ ਦੱਸ ਦਿਨਾ ਲਾ ਲਕੀ 90 ਦੇ ਐਮਐਲਏ ਦੀ ਬਰਾਬਰ ਸਾਡੇ ਜਿਹੜੇ ਪਰਿਵਾਰ ਦਾ ਬੱਚਾ ਮਰਿਆ ਸੀ ਉਹਦੇ ਹੱਕ ਲਈ ਬੈਠੇ ਸੀਗੇ ਬਰਾਬਰ ਉਹਨਾਂ ਦਾ ਮਾਰਕੀਟ ਕਮੇਟੀ ਦਾ ਦੀਪਾ ਚੇਅਰਮੈਨ ਬਿਠਾਤਿਆ ਇਹ ਤਾਂ ਸਰਕਾਰ ਨੂੰ ਸ਼ਰਮ ਹੀ ਨਹੀਂ ਹੈਗੀ ਕਿ ਦੁੱਖ ਪੀ ਦੂਗਾ ਕਿਹਦੇ ਨਾਲ ਖੜਨਾ ਚਾਹੀਦਾ ਸਰਕਾਰ ਬਾਰੇ ਤਾਂ ਕੋਈ ਗੱਲ ਨਾ ਕਰੋ ਸਰਕਾਰ ਨਾ ਦੀ ਤਾਂ ਕੋਈ ਚੀਜ਼ ਹੀ ਨਹੀਂ ਹੈਗੀ ਇਸ ਨੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰਗਾ ਸਰਕਾਰ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਇਸ ਪਰਿਵਾਰ ਦੀ ਬਜ਼ੁਰਗ ਔਰਤ ਨਾਲ ਜਿਹੜੀ ਕੁੱਟਮਾਰ ਹੋਈ ਹੈ ਉਹਦੀ ਜਲਦੀ ਤੋਂ ਜਲਦੀ ਜੋ ਫੌਜਦਾਰੀ ਦਾ ਪਰਚਾ ਤੇ ਇੱਕ ਜਿਹੜਾ ਸਿਟੀਜਨ ਬਜ਼ੁਰਗ ਨਾਲ ਕੁੱਟ ਮਾਰੀ ਹੋਈ ਆ ਉਹਦੀ ਜੋ ਵੀ ਧਾਰਾ ਬਣਦੀ ਆ ਉਹਨੂੰ ਐਡ ਕਰਕੇ ਜਲਦੀ ਬੰਦੇ ਨੂੰ ਅਰੈਸਟ ਕਰਕੇ ਅੰਦਰ ਪੁਲਿਸ ਲੋਕਿਆ ਗਿਆ ਕਿ ਅਸੀਂ ਗ੍ਰਿਫਤਾਰ ਕੀਤੇ ਗਿਆ ਤੇ ਕਾਰਵਾਈ ਵੀ ਕੀਤੀ ਗਈ ਹੈ ਨਹੀਂ ਸਰ 23 24 ਦਾ ਪਰਚਾ ਦਿੱਤਾ ਪੁਲਿਸ ਨੇ ਉਹ ਤਾਂ ਖਾਨਾਪੂਰਤੀ ਹੈ ਔਰ ਪੁਲਿਸ ਕਰਦੀ ਵੀ ਖਾਨਾਪੂਰਤੀ ਹੋ ਰਹੀ ਆ ਤੁਸੀਂ ਵੀ ਮੇਰੇ ਨਾਲ ਉਸ ਦੇਖੀ ਆ ਭਾਰਤ ਸਥਾਣੇ ਦੇ ਵਿੱਚ ਔਰ ਖਾਨਾਪੂਰਤੀ ਤੋਂ ਅਸੀਂ ਖੁਸ਼ ਨਹੀਂ ਨਾ ਪਰਿਵਾਰ ਖੁਸ਼ ਹੈ ਨਾ ਹੀ ਮੇਰੀ ਜਥੇਬੰਦੀ ਨਾਲ ਜੁੜਿਆ ਅਸੀਂ ਖੁਸ਼ ਹੈ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ 5 ਦਿਨ ਦੇ ਕੇ ਜਾਣਾ ਤੁਹਾਡੇ ਮੀਡੀਆ ਦੇ ਜ਼ਰੀਏ ਐਸ ਐਚਓ ਸਨੌਰ ਨੂੰ ਵੀ ਅਸੀਂ ਬ ਜਾ ਤਾਂ ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰ ਦਵੇ ਬੱਲਾ ਵਾਲੇ ਮਸਲੇ 'ਚ ਨਹੀਂ ਫਿਰ ਜਿਹੜੀ ਸਾਡੀ ਵਾਲਮੀਕੀ ਪੀਰਤ ਵੱਲੋਂ ਤਨਰੇਗਾ ਫਰੰਟ ਪੰਜਾਬ ਵੱਲੋਂ ਐਸਐਸਪੀ ਪਟਿਆਲਾ ਸਾਹਿਬ ਨੂੰ ਵੀ ਮਿਲੋਗੇ ਹਾਂ ਬਿਲਕੁਲ ਜੀ ਮੈਂ ਦੇਖਦਾ ਅੱਜ ਹੀ ਟਾਈਮ ਲੈਣਾ ਜਾਂ ਫਿਰ ਸਵੇਰੇ ਤਾਂ ਮੈਂ ਵਾਡਰਮ ਦਮਾਂਗੇ ਅਸੀਂ ਐਸਡੀਐਮ ਸਾਹਿਬ ਨੂੰ ਜਾਵਾਂਗੇ ਸਵੇਰੇ ਪੰਜ ਦਿਨ ਦਾ ਅਸੀਂ ਟਾਈਮ ਪਾਵਾਂਗੇ ਨਹੀਂ ਉਸ ਤੋਂ ਬਾਅਦ ਵੱਡੇ ਪੱਧਰ ਤੇ ਧਰਨਾ ਲਾਵਾਂਗੇ ਔਰ ਐਫਐਯਰ ਲੈ ਕੇ ਹੀ ਲਾਂਗੇ ਥਾਣੇ ਦੇ ਡੂ ਅੱਛਾ ਟੀਨਾ ਮੇਰਾ ਨਾਮ ਜੈ ਸਿੰਘ ਬਠੋਈ ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ ਅਜੀ ਇੱਕ ਮਹਿਲਾ ਨੂੰ ਮਿਲਣ ਆਇਓ ਮਹਿਲਾ ਦਾ ਬੜਾ ਕੁੱਟ ਤੋੜ ਵੀ ਨਹੀਂ ਸਕਦੇ ਕਿੱਦਾਂ ਦੇਖਦੇ ਹੋ ਤੇ ਕੀ ਤੁਹਾਡੇ ਵੱਲੋਂ ਕਹਿ ਕੇ ਦੇਖੋ ਇਹ ਬੱਲਾਪਿੰਡ ਦਾ ਮਸਲਾ ਜਿਨ੍ਹਾਂ ਦੇ ਪਰਿਵਾਰ ਦੇ ਘਰ ਵਿੱਚ ਵੜ ਕੇ ਲੋਕਾਂ ਨੇ ਔਰ ਗੁੰਡਿਆਂ ਨੇ ਸ਼ਰਿਆਂ ਆਮ ਕੁੱਟਿਆ ਔਰ ਐਨੀ ਬੁਰੀ ਤਰ੍ਹਾਂ ਕੁੱਟਿਆ ਅਸੀਂ ਅੰਦਰ ਦੇਖ ਕੇ ਆਏ ਹਾਲਾਤ ਕੀ ਨੇ ਲੱਤਾਂ ਤੋੜੀਆਂ ਪਈ ਨੇ ਬਾਹਾਂ ਤੋੜੀਆਂ ਪਈ ਨੇ ਬੜੀ ਮੰਦ ਭਾਗੀ ਨਿੰਦਣਯੋਗ ਗੱਲ ਹੈ ਕਿਉਂਕਿ ਪੰਜਾਬ ਦੇ ਵਿੱਚ ਅੱਜ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਾ ਹੈ ਸਰਕਾਰ ਬਾ ਕਿਸੇ ਨੂੰ ਡਰ ਨਹੀਂ ਭੈ ਨਹੀਂ ਨਾ ਪੁਲਿਸ ਦਾ ਕਿਉਂਕਿ ਗੁੰਡਾ ਰਾਜ ਪੰਜਾਬ ਦੇ ਵਿੱਚ ਹੋ ਚੁੱਕਿਆ ਅੱਜ ਕੋਈ ਬੰਦਾ ਚਾਹੇ ਕੋਈ ਧੀ ਆ ਚਾਹੇ ਭੈਣਾ ਚਾਹੇ ਮਾਂ ਚਾਹੇ ਕੋਈ ਬਜ਼ੁਰਗਾ ਕੋਈ ਸਹੀਫ ਨਹੀਂ ਦਿਨ ਦਿਹਾੜੇ ਲੁੱਟਾਂ ਖੋਆਂ ਮਾਰਕੁੱਟਾਂ ਹੋ ਰਹੀਆਂ ਨੇ ਇਹ ਬਹੁਤ ਮਾੜੀ ਖਬਰ ਹੈ ਜੋ ਅਸੀਂ ਹੁਣ ਦੇਖ ਕੇ ਕਿੰਨੇ ਮਾੜੇ ਹਾਲਾਤ ਨੇ ਮੈਂ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਗਰੀਬਾਂ ਮਜ਼ਦੂਰਾਂ ਨੂੰ ਜੀਣ ਦਾ ਕੋਈ ਅਧਿਕਾਰ ਨਹੀਂ ਇਹਨਾਂ ਦਾ ਕੋਈ ਔਰਮਾਨ ਨਹੀਂ ਇਹਨਾਂ ਦਾ ਕੋਈ ਖਾਬ ਨਹੀਂ ਇਹ ਜਿੱਥੇ ਦੇਖੋ ਉਹਨਾਂ ਨੂੰ ਦਰੜ ਦੋ ਜਿੱਥੇ ਦੇਖੋ ਉਹਨਾਂ ਨੂੰ ਮਾਰ ਦੋ ਮਾਰ ਦੋ ਕੁੱਟ ਦੋ ਕਿ ਗਰੀਬ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਜਾਤਾ ਪੰਜਾਬ ਦੇ ਵਿੱਚੋਂ ਗੁੰਡਾਗਰਦੀ ਬੰਦ ਕਰੇ ਗੁੰਡਾ ਰਾਜ ਬੰਦ ਕਰੇ ਕਿਤੇ ਇਹ ਨਾ ਹੋਵੇ ਕਿ ਸਾਰੇ ਗਰੀਬ ਮਜ਼ਦੂਰ ਸੜਕਾਂ ਤੇ ਆ ਜਾਣ ਔਰ ਪੰਜਾਬ ਸਰਕਾਰ ਦਾ ਬਹੁਤ ਪ੍ਰਤੀਸਾਪਾ ਹੋਊਗਾ ਕਿਉਂਕਿ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ ਅੱਜ ਕਿਸੇ ਨੂੰ ਜਸਟਿਸ ਦੀ ਉਮੀਦ ਨਹੀਂ ਜੇ ਇੰਨੀਆਂ ਘਟਨਾ ਹੋਣ ਦੇ ਬਾਵਜੂਦ ਵੀ ਮਾਰ ਕੁੱਟ ਹੋਣ ਦੇ ਲੱਤਾਂ ਟੁੱਟਣ ਤੋਂ ਬਾਅਦ ਵੀ ਇਕ ਧਰਨੇ ਲਾ ਕੇ ਐਜੀਟੇਸ਼ਨ ਕਰਕੇ ਕਿਸੇ ਨੂੰ ਇਨਸਾਫ ਦਵਾਇਆ ਜਾਵੇ ਇਹ ਬਹੁਤ ਮੰਦਭਾਗੀ ਗੱਲ ਹੈ ਇਹ ਪੰਜਾਬ ਸਰਕਾਰ ਨੂੰ ਚਾਹੀਦਾ ਪੰਜਾਬੀਆਂ ਨੂੰ ਮਿਲੋ ਪਰਿਵਾਰ ਨੂੰ ਮਿਲੋ ਕਿ ਕਿਦਾਂ ਕੰਡੀਸ਼ਨ ਕਿਦਾਂ ਹੈ ਮਹਿਲਾ ਦੀ ਉਹਦੀ ਇੰਨੀ ਮਾੜੀ ਹਾਲਾਤਾਂ ਲੱਤਾਂ ਟੁੱਟੀਆਂ ਪਈਆਂ ਨੇ ਬਾਹਾਂ ਟੁੱਟੀਆਂ ਪਈਆਂ ਨੇ ਬੋਲਿਆ ਨਹੀਂ ਜਾਂਦਾ ਇਸ ਪੋਜੀਸ਼ਨ ਦੇ ਵਿੱਚ ਉਹ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਜੀਵਣਗੇ ਕਿਵੇਂ ਅਗਲਾ ਆਪਣਾ ਸੰਘਰਸ਼ ਕਰਣਗੇ ਤੋ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਇੱਕ ਘਰੀ ਬਣਾ ਇੱਕ ਮਹੀਨਾ ਹੋ ਗਿਆ ਉਹਨਾਂ ਦਾ ਕਹਿਣਾ ਕੋਈ ਕਾਰਵਾਈ ਨਹੀਂ ਹੋਈ ਕਾਨੂੰਨ ਵਿਵਸਥਾ ਉਹਨੂੰ ਕਿਵੇਂ ਦੇਖਦੇ ਹੋਂ ਤੇ ਪ੍ਰਸ਼ਾਸਨ ਵੀ ਅਣਗਹਿਲੀ ਕਿਵੇਂ ਦੇਖਦੇ ਦੇਖੋ ਪੰਜਾਬ ਸਰਕਾਰ ਖਾਸ ਕਰਕੇ ਪੰਜਾਬ ਪੁਲਿਸ ਅੱਜ ਪੋਲਿਟੀਕਲ ਕਬਜ਼ੇ ਦੇ ਵਿੱਚ ਹੈ ਜੋ politicial pressure ਹੁੰਦਾ ਪੰਜਾਬ ਪੁਲਿਸ ਉਹ ਕਰਦੀ ਹੈ ਬਿਨਾ politicial pressure ਤੋਂ ਪੰਜਾਬ ਪੁਲਿਸ ਇੱਕ ਢੱਕੇ ਦਾ ਕੰਮ ਕਰਨ ਨੂੰ ਤਿਆਰ ਨਹੀਂ ਜਿਸ ਕਰਕੇ ਪੰਜਾਬ ਦੇ ਜਨਤਾ ਦਾ ਗਰੀਬਾਂ ਮਜ਼ਦੂਰਾਂ ਦਾ ਪੰਜਾਬ ਸਰਕਾਰ ਤੋਂ ਖਾਸ ਕਰਕੇ ਪੰਜਾਬ ਪੁਲਿਸ ਤੋਂ ਵਿਸ਼ਵਾਸ ਉੱਟ ਚੁੱਕਿਆ ਜੇ politicial ਕਹਿਣਗੇ ਤਾਂ ਪਰਚਾ ਹੋਊਗਾ ਨਹੀਂ ਹੁੰਦਾ ਨਹੀਂ ਅੱਜ ਮੈਂ ਮਾਨਜੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਮਸਲੇ ਦੇ ਵਿੱਚ ਇੰਟਰਫੇਅਰ ਕਰਕੇ ਇਸ ਪਰਿਵਾਰ ਨੂੰ ਜਸਟਿਸ ਦਵਾ ਜਾਵੇ ਨਹੀਂ ਐਸਐਚਓ ਸਨੌਰ ਦਾ ਅਸੀਂ 5 ਦਿਨਾਂ ਤੋਂ ਬਾਅਦ ਉਦੇ ਪੱਕਾ ਮੋਰਚਾ ਵੀ ਲਾਵਾਂਗੇ ਘਰਾਓ ਕਰਾਂਗੇ ਜਿਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਉਹਨ ਸੱਸੀ ਸਾਹਿਬ ਨੂੰ ਮਿਲੋਗੇ ਤੁਸੀਂ ਜੀ ਕੱਲ ਕੱਲ ਮਿਲਦੇ ਆ ਜੀ ਜੀ ਨਾਮ ਹੈ ਜੀ ਮੇਰਾ ਨਾਮ ਪਿੰਕਾ ਜੀ ਕਿੱਥੋਂ ਦੇ ਹਨ ਬਰੋਲੀ ਪਿੰਡ ਆਈ ਮੈਂ ਆਪਣਾ ਜਵਾਈ ਲੱਗਦਾ ਇਹਨਾਂ ਦਾ ਜੀ ਕੀ ਮਾਮਲਾ ਕੀ ਹੈ ਭਾਜੀ ਜਿਸ ਟਾਈਮ ਮੈਂ ਆਇਆ ਸੀ ਨਾ 8 ਵਜੇ ਆਏ ਆਈ ਅਸੀਂ ਉਸ ਟਾਈਮ ਮਾਰ ਕੇ ਰਾੜਾ ਰੂੜਾ ਮਾਰ ਗਏ ਆ ਸਿੱਟੀ ਪਈ ਦੀ ਮੇਰੀ ਸੱਸ ਜੀ ਆ ਆਪਣਾ ਕੋਈ ਸਾਰੇ ਪਿੰਡ ਦੇ ਖੜੇ ਜੀ ਕਿਸੇ ਨੇ ਆ ਵੀ ਨਹੀਂ ਕਿਹਾ ਵੀ ਛਡਾ ਦਈਏ ਹਨੀ ਸਾਰੇ ਦੇਖ ਰਹੇ ਜੀ ਕਿੰਨੇ ਲੋਕ ਆਏ ਸੀ ਕੁੱਟੜ 10 12 ਲੋਕ ਸੀ ਉਹ ਪਿੰਡ ਦੇ ਹੀ ਐ ਨਾ ਨਾ ਅੱਧੇ ਪਿੰਡ ਦੇ ਆ ਅੱਧੇ ਬਾਹਰ ਦੇ ਆ ਜੀ ਜਿਨ੍ਹਾਂ ਨਾਲ ਲੜਾਈ ਐ ਉਹ ਨਜ਼ਦੀਕ ਪਿੰਡ ਦੇ ਹੋਏ ਆ ਅੱਜ ਹਾਂ ਜਿਨ੍ਹਾਂ ਨਾਲ ਲੜਾਈ ਆ ਲੱਵੇ ਘਰ ਆਈ ਥੋੜੀ ਦੂਰ ਆਈ ਘਰੋਂ ਕਾਰਨ ਕੀ ਐ ਲੜਾਈ ਦਾ ਕਾਰਨ ਕੀ ਐ ਕਾਰਨ ਬਸ ਉਹ ਜਿਹੜਾ ਮੁੰਡਾ ਜੀ ਨਾਲ ਜਕਾਰਾ ਨਹੀਂ ਉਹ ਘਰ ਦੇ ਮੁਰੇ ਆਣ ਕੇ ਸਰਫਾ ਸਰਫਾ ਪਿੰਦਾ ਇਹ ਹਨੀ ਆਪਣਾ ਆ ਕਹਿੰਦੇ ਰਹੇ ਵੀ ਤੁਸੀਂ ਸਾਡੇ ਘਰ ਦੇ ਮੂਹਰੇ ਨਾਲ ਬੈਠਿਆ ਕਰਾਂ ਨਹੀਂ ਸਰਪਾਲ ਬਾਬੀ ਇਹ ਨਾ ਕਰੇ ਕਰਾ ਨਹੀਂ ਦਰਦੋਚ ਘਾਣਾ ਮਾਰਦੇ ਬਾਹ ਲੜਾਈ ਪਈ ਮੜੀ ਜੀਗਾ ਇਹਨਾਂ ਬੋਲ ਬਲਾਈ ਹੋਈ ਅਗਲੇ ਦਿਨ ਉਹਨਾਂ ਨੇ ਆਹ ਹਮਲਾ ਕਰਤਾ ਇਹ ਆਣ ਕੇ ਇਸ ਮਾਮਲੇ 'ਚ ਕਿੰਨੇ ਲੋਕ ਜ਼ਖਮੀ ਹੋਏ ਹੈ ਜ਼ਖਮੀ 4 ਜਣੇ ਆ ਜੀ ਹੁਣ ਚਾਰੋ ਐਡਮਿਟ ਹੈ ਹਾਂ ਨਹੀਂ ਹੁਣ ਤਾਂ ਛੁੱਟੀ ਹੋ ਗਈ ਜੀ ਇੱਕ ਜਿਹੜੇ ਜ਼ਿਆਦਾ ਸੱਟ ਲੱਗੀ ਆ ਉਹ ਆਏ ਡਮਾਡੇ ਮਾਤਾ ਜੀ ਹਾਂ ਮਾਤਾ ਜੀ ਕਿੰਨੇ ਮਹੀਨੇ ਹੋ ਗਏ ਇਹਨਾਂ ਨੂੰ ਇਹਨਾਂ ਨੂੰ ਨੀਣਾ ਹੋ ਚਲੇਈ ਨਾ ਹੋ ਗਿਆ ਹਾਂ ਮੀਨਾ ਹੋ ਚੁੱਕੇ ਲਈ ਕੋਈ ਕੋਈ ਕਾਰਵਾਈ ਨਹੀਂ ਕੁਛ ਨਹੀਂ ਕਰ ਰਹੇ ਪੁਲਸਵਾਰੀ ਅਸੀਂ 2-3 ਵਾਰੀ ਜਾਇਆ ਥਾਣੇ 'ਚ ਕੋਈ ਨਹੀਂ ਸਾਡੀ ਮੰਗ ਹੋ ਰਹੀ ਅਸੀਂ ਅਸੀਂ ਲੋਕ ਕਹਿ ਰਹੇ ਹਾਂ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਕਾਰਵਾਈ ਪੁਲਸ ਦਾ ਕੀ ਕਹਿਣਾ ਹੈ ਕਾਰਵਾਈ ਕੁਛ ਪੁਲਸ ਨਾ ਜੀ ਪੁਲਸ ਜਿਆਦਾ ਇੱਥੇ ਢੇੜੇ ਮਾਰ ਕੇ ਆ ਜਾ ਨਾ ਕੁਛ ਕਰਦੀ ਨਾ ਵਾਸਤਾ ਹੀ ਪੁਲਸ ਆਹ ਚੱਕ ਲੈਗੇ ਅਸੀਂ ਚੱਕ ਲੈਗੇ ਬਸ ਆਹ ਗੱਲ ਕਹਿਦਾ ਪੁਲਸ ਜਿੱਦਾ ਵੀ ਕਾਰਵਾਈ ਦੀ ਅਸੀਂ ਇਨਸਾਫ ਚਾਹੀਦਾ ਜੀ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ ਬਸ ਹੁਣ ਵਾਅ ਮਨਦਾ ਸਾਡੀ ਦਾ ਜੀ